ਦੋਸਤੋ, ਉਸ ਝਿੜੀ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ, ਜਿਹੜੀ ਝਿੜੀ ਦੇ ਵਿੱਚ ਗੁਰੂ ਸਾਹਿਬ ਆ ਕੇ ਬਿਰਾਜਮਾਨ ਹੋਏ ਸਨ। ਦੋਸਤੋ, ਕਹਿੰਦੇ ਵੀ ਇਸ ਝਿੜੀ ਦੀ ਜ਼ਮੀਨ ਨੂੰ ਕੋਈ ਵੀ ਵਾਹੁੰਦਾ ਬੀਜਦਾ ਨਹੀਂ, ਜਿਹੜਾ ਕੋਈ ਵਾਹੁੰਦਾ ਉਹਦਾ ਨੁਕਸਾਨ ਹੋ ਜਾਂਦਾ ਹੈ।
ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਇੱਕ ਐਸੇ ਸਥਾਨ ਦੇ ਦਰਸ਼ਨ ਕਰਾਵਾਂਗੇ ਅਤੇ ਨਾਲ ਹੀ ਆਪਾਂ ਇੱਕ ਝਿੜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ, ਨੌਵੇਂ ਪਾਤਸ਼ਾਹ ਜੀ ਆਏ ਸਨ ਅਤੇ ਹੋਰ ਵੀ ਅਸੀਂ ਇੱਥੋਂ ਦੇ ਸਥਾਨ ਬਾਰੇ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਦੋਸਤੋ, ਅਸੀਂ ਖੜ੍ਹੇ ਹਾਂ ਗੁਰਦੁਆਰਾ ਕੈਲੋ ਸਾਹਿਬ, ਪਾਤਸ਼ਾਹੀ ਨੌਵੀਂ Dhilma. ਦੋਸਤੋ, ਆਹ ਜਿਹੜੀ ਸੜਕ ਹੈ ਖੁੱਡੀ ਪਿੰਡ ਤੋਂ ਆਉਂਦੀ ਹੈ। ਜੇਕਰ ਤੁਸੀਂ ਆਉਣਾ ਖੁੱਡੀ ਪਿੰਡ ਤੋਂ ਵੀ ਆ ਸਕਦੇ ਹੋ। ਤੇ ਹੁਣ ਅਸੀਂ ਤੁਹਾਨੂੰ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਹ ਤੁਸੀਂ ਦੇਖ ਸਕਦੇ, ਬੋਰਡ ਦੇ ਉੱਤੇ ਪੜ੍ਹ ਸਕਦੇ ਹੋ, ਗੁਰਦੁਆਰਾ ਪਾਤਸ਼ਾਹੀ ਨੌਵੀਂ ਕੈਲੋ ਸਾਹਿਬ। ਸਾਹਮਣੇ ਦੋਸਤੋ ਜਿਹੜੀ ਤੁਸੀਂ ਝਿੜੀ ਦੇਖ ਰਹੇ ਹੋ, ਅਸੀਂ ਤੁਹਾਨੂੰ ਇਸ ਝਿੜੀ ਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਇਸ ਝਿੜੀ ਦੇ ਵਿੱਚ ਵੀ ਗੁਰੂ ਸਾਹਿਬ ਆਏ ਸੀਗੇ ਤੇ ਬਾਕੀ ਹੋਰ ਵੀ ਤੁਹਾਨੂੰ ਗੱਲਾਂ ਬਾਤਾਂ ਇਸ ਸਥਾਨ ਬਾਰੇ ਦੱਸਾਂਗੇ। ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ। ਗੁਰਦੁਆਰਾ ਤੁਸੀਂ ਦੇਖ ਸਕਦੇ ਹੋ ਵੀ ਖੇਤਾਂ ਦੇ ਵਿੱਚ ਮੌਜੂਦ ਹੈ।
ਦੋਸਤੋ, ਅਸੀਂ ਹੁਣ ਖੇਤਾਂ ਦੇ ਵਿੱਚ ਬਣੀ ਸੜਕ ਤੋਂ ਦੀ ਲੰਘ ਰਹੇ ਹਾਂ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਬਹੁਤ ਹੀ ਸੋਹਣੀ ਇਮਾਰਤ ਹੈ। ਤੁਸੀਂ ਦੇਖ ਸਕਦੇ ਹੋ, ਆਨੰਦ ਆ ਰਿਹਾ ਦੇਖ ਕੇ ਗੁਰਦੁਆਰਾ ਸਾਹਿਬ ਦੀ ਇਮਾਰਤ। ਗੁਰਦੁਆਰਾ ਸਾਹਿਬ ਖੇਤਾਂ ਦੇ ਵਿੱਚ ਬਣਿਆ ਹੋਇਆ। ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ ਵੀ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਪੇੜ ਪੌਦੇ ਗੁਰਦੁਆਰਾ ਸਾਹਿਬ ਦੇ ਲੱਗੇ ਹੋਏ ਨੇ। ਇਹ ਸਾਹਮਣੇ ਬਰੋਟੇ ਦਾ ਰੁੱਖ ਲੱਗਿਆ ਹੋਇਆ। ਦੋਸਤੋ, ਇਸ ਸਾਈਡ ਤੋਂ ਝਿੜੀ ਆ ਜਿਹੜੀ ਸਾਹਮਣੇ ਤੁਹਾਨੂੰ ਦਿਖਾਉਣੇ ਆ। ਸਾਹਮਣੇ ਦੇਖੋ, ਸਾਹਮਣੇ ਖਜੂਰ ਦੇ ਦਰਖਤ ਦੇ ਵਿੱਚ ਦੀ ਦੇਖੋ, ਉਹ ਸਾਹਮਣੇ ਝਿੜੀ ਦਿਖਦੀ ਆ। ਦੋਸਤੋ, ਹੁਣ ਅਸੀਂ ਤੁਹਾਨੂੰ ਗੁਰੂ ਘਰ ਦੇ ਇਤਿਹਾਸ ਬਾਰੇ ਵੀ ਦੱਸਾਂਗੇ। 1665 ਈਸਵੀ ਦੇ ਵਿੱਚ ਗੁਰੂ ਸਾਹਿਬ ਇਸ ਸਥਾਨ ਦੇ ਉੱਤੇ ਆਏ ਸੀਗੇ। ਗੁਰੂ ਸਾਹਿਬ ਸੇਖਾ ਪ੍ਰਵਾਹੀ ਪਿੰਡ ਹੰਡਿਆਇਆ ਅਤੇ ਉਸ ਤੋਂ ਬਾਅਦ ਅੜੀਸਰ ਸਾਹਿਬ, ਅੜੀਸਰ ਸਾਹਿਬ ਤੋਂ ਸੋਹੀਆਣਾ ਸਾਹਿਬ, ਸੋਹੀਆਣਾ ਤੋਂ ਇੱਥੇ ਆਏ ਸੀਗੇ। ਦੋਸਤੋ, ਇਸ ਸਥਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗੁਰਦੁਆਰਾ ਸਥਾਪਿਤ ਕੀਤਾ ਹੋਇਆ ਅਤੇ ਸੰਗਤਾਂ ਇਸ ਸਥਾਨ ਦੇ ਉੱਤੇ ਹਰ ਦਸਵੀਂ ਵਾਲੇ ਦਿਨ ਆਉਂਦੀਆਂ ਨੇ। ਦੋਸਤੋ, ਇਤਿਹਾਸ ਮੁਤਾਬਕ ਦੱਸਿਆ ਜਾਂਦਾ ਵੀ ਜਦੋਂ ਗੁਰੂ ਸਾਹਿਬ ਇੱਥੇ ਆਏ ਸੀਗੇ ਤਾਂ ਲੋਕਾਂ ਨੇ ਉਹਨਾਂ ਦੀ ਕੋਈ ਟਹਿਲ ਸੇਵਾ ਨਹੀਂ ਸੀ ਕੀਤੀ। ਤਾਂ ਉਸ ਤੋਂ ਬਾਅਦ ਦੋਸਤੋ ਗੁਰੂ ਸਾਹਿਬ ਇੱਥੋਂ ਚਲੇ ਗਏ ਅਤੇ ਇੱਥੋਂ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਹੁਤ ਪਛਤਾਵਾ ਹੋਇਆ ਵੀ ਸਾਡੇ ਤੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋਈ। ਤਾਂ ਦੋਸਤੋ, ਉਸ ਤੋਂ ਬਾਅਦ ਜਿਹੜੇ ਇੱਥੋਂ ਦੇ ਲੋਕ ਸੀਗੇ ਉਹ ਪਿੰਡ ਕੈਲੋ ਜਾ ਕੇ ਵਸ ਗਏ ਸਨ, ਇੱਥੋਂ ਜ਼ਮੀਨਾਂ ਵੇਚ ਕੇ ਚਲੇ ਗਏ ਸਨ। ਬਠਿੰਡੇ ਦੇ ਕੋਲੇ ਪਿੰਡ ਪੈਂਦਾ, ਪਿੰਡ ਕੈਲੋ।
ਅਤੇ ਦੋਸਤੋ, ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਅੰਦਰੋਂ ਵੀ ਦਰਸ਼ਨ ਕਰ ਸਕਦੇ ਹੋ। ਅੱਗੇ ਤੁਹਾਨੂੰ ਇਸ ਜਗ੍ਹਾ ਤੇ ਬਣਿਆ ਇੱਕ ਇਤਿਹਾਸਕ ਖੂਹ ਵੀ ਦਿਖਾਵਾਂਗੇ। ਦੋਸਤੋ, ਅਸੀਂ ਹੁਣ ਦਰਬਾਰ ਸਾਹਿਬ ਦੇ ਅੰਦਰ ਹਾਂ। ਤੁਸੀਂ ਦੇਖ ਸਕਦੇ ਹੋ ਵੀ ਦਰਬਾਰ ਸਾਹਿਬ ਦੇ ਅੰਦਰ ਬਹੁਤ ਸੋਹਣੀ ਪਾਲਕੀ ਸਜਾਈ ਹੋਈ ਆ ਬਹੁਤ। ਦੋਸਤੋ, ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਬਣੀ ਲੋਕੇਸ਼ਨ ਦਿਖਾਵਾਂਗੇ। ਸਾਹਮਣੇ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣਾ ਪਾਰਕ ਬਣਿਆ ਹੋਇਆ ਹੈ ਤੇ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ। ਇਸ ਸਾਈਡ ਤੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਸੋਈ ਬਣੀ ਹੋਈ ਹੈ, ਜਿੱਥੇ ਕਿ ਸੰਗਤਾਂ ਲੰਗਰ ਛਕਦੀਆਂ ਨੇ ਦਸਵੀਂ ਵਾਲੇ ਦਿਨ। ਇੱਥੇ ਦੋਸਤੋ ਦਸਵੀਂ ਭਰਦੀ ਹੈ। ਦਸਵੀਂ ਵਾਲੇ ਦਿਨ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਹੁਣ ਅਸੀਂ ਤੁਹਾਨੂੰ ਉਹ ਇਤਿਹਾਸਕ ਖੂਹ ਵੱਲ ਲੈ ਕੇ ਚੱਲਦੇ ਹਾਂ, ਜਿਹੜਾ ਇੱਥੇ ਕਿ ਉਸ ਟਾਈਮ ਤੋਂ ਦੱਸਿਆ ਜਾਂਦਾ ਜਦੋਂ ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਆਏ ਸਨ। ਬਾਕੀ ਦੋਸਤੋ, ਇਤਿਹਾਸ ਬਾਰੇ ਪੁਖਤਾ ਸਬੂਤ ਤਾਂ ਨਹੀਂ ਹੁੰਦੇ, ਪਰ ਜਿਵੇਂ ਜਿਵੇਂ ਸਾਨੂੰ ਪਤਾ ਲੱਗਦਾ ਅਸੀਂ ਉਵੇਂ ਉਵੇਂ ਸੰਗਤਾਂ ਨੂੰ ਦੱਸਦੇ ਹਾਂ, ਉਵੇਂ ਉਵੇਂ ਜਿਹੜੇ ਦੋਸਤ ਮਿੱਤਰ ਸਾਡੀ ਵੀਡੀਓ ਦੇਖਦੇ ਆ ਉਹਨਾਂ ਨੂੰ ਦੱਸਦੇ ਹਾਂ। ਹੁਣ ਅਸੀਂ ਤੁਹਾਨੂੰ ਉਸ ਖੂਹ ਵੱਲ ਲੈ ਕੇ ਚੱਲਦੇ ਹਾਂ, ਕਿਉਂਕਿ ਖੂਹ ਥੋੜ੍ਹਾ ਜਿਹਾ ਸਾਈਡ ਦੇ ਉੱਤੇ ਬਣਿਆ ਹੋਇਆ ਸੀਗਾ ਅਤੇ ਬਾਬਾ ਜੀ ਸਾਨੂੰ ਉਹ ਖੂਹ ਦਿਖਾਉਣਗੇ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਸਦੀਆਂ ਪੁਰਾਣਾ ਖੂਹ। ਖੂਹ ਬਹੁਤ ਹੀ ਡੂੰਘਾ ਗਾ ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਖੂਹ ਦੇ ਵਿੱਚ ਪੁਰਾਣੀਆਂ ਜਿਹੜੀਆਂ ਲਾਹੌਰੀ ਇੱਟਾਂ ਨੇ ਉਹ ਲੱਗੀਆਂ ਹੋਈਆਂ ਨੇ। ਖੂਹ ਨੂੰ ਗ੍ਰਿਲ ਨਾਲ ਉੱਤੋਂ ਬੰਦ ਕੀਤਾ ਹੋਇਆ ਤਾਂ ਕਿ ਇਹਦੇ ਵਿੱਚ ਕੋਈ ਡਿੱਗ ਨਾ ਜਾਵੇ, ਕਿਉਂਕਿ ਖੂਹ ਆ ਜਿਹੜਾ ਬਹੁਤ ਜ਼ਿਆਦਾ ਡੂੰਘਾ ਗਾ ਤੇ ਪਹਿਲਾਂ ਤਾਂ ਇਹਦੇ ਵਿੱਚ ਪਾਣੀ ਆਉਂਦਾ ਹੋਣਾ, ਪਰ ਹੁਣ ਦੋਸਤੋ ਇਸ ਦੇ ਵਿੱਚ ਪਾਣੀ ਨਹੀਂ ਆਉਂਦਾ, ਇਸ ਕਰਕੇ ਇਹਨੂੰ ਬੰਦ ਕੀਤਾ ਹੋਇਆ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ ਜੇ, ਕੋਈ ਵਿੱਚ ਨਾ ਜਾ ਡਿੱਗੇ। ਦੋਸਤੋ, ਇਹ ਇਤਿਹਾਸਕ ਖੂਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ। ਹੁਣ ਅਸੀਂ ਤੁਹਾਨੂੰ ਉਸ ਝਿੜੀ ਵੱਲ ਲੈ ਕੇ ਚੱਲਦੇ ਹਾਂ, ਜਿੱਥੇ ਦੱਸਿਆ ਜਾਂਦਾ ਵੀ ਇਸ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਝਿੜੀ ਵਾਲੇ ਸਥਾਨ ਦੇ ਉੱਤੇ ਆਏ ਸਨ। ਦੋਸਤੋ, ਅਸੀਂ ਕਈ ਬੰਦਿਆਂ ਨਾਲ ਇੱਥੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਜਦੋਂ ਗੁਰੂ ਸਾਹਿਬ ਇੱਥੇ ਆਏ ਸੀਗੇ ਤਾਂ ਉਹ ਪਹਿਲਾਂ ਇਸ ਝਿੜੀ ਵਾਲੇ ਸਥਾਨ 'ਤੇ ਆ ਕੇ ਬੈਠੇ ਸੀਗੇ। ਤਾਂ ਜਿਹੜੇ ਲੋਕ ਇਤਿਹਾਸ ਮੁਤਾਬਕ ਸਾਨੂੰ ਦੱਸਦੇ ਨੇ, ਉਹ ਕਹਿੰਦੇ ਨੇ ਤਾਂ ਹੀ ਇਹ ਜਿਹੜੀ ਝਿੜੀ ਆ, ਇੱਥੇ ਜ਼ਮੀਨ ਆ ਜਿਹੜੀ ਉਹ ਵਿਹਲੀ ਛੱਡੀ ਗਈ ਹੈ, ਇਸ ਨੂੰ ਕੋਈ ਵਾਹੀ ਨਹੀਂ ਕਰਦਾ, ਕਿਉਂਕਿ ਦੋਸਤੋ ਜੇਕਰ ਕਹਿੰਦੇ ਕੋਈ ਵਾਹੀ ਕਰਦਾ ਤਾਂ ਉਸਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਇਸ ਝਿੜੀ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਰੁੱਖ ਹੀ ਰੁੱਖ ਤੁਹਾਨੂੰ ਨਜ਼ਰ ਆਉਣਗੇ।
ਕਿਉਂਕਿ ਦੋਸਤੋ, ਅਸੀਂ ਝਿੜੀ ਨੂੰ ਸਾਰੇ ਪਾਸੇ ਘੁੰਮ ਕੇ ਦੇਖਿਆ ਸੀਗਾ ਵੀ ਕੋਈ ਨਾ ਕੋਈ ਤਾਂ ਇੱਥੇ ਸਾਨੂੰ ਪੁਖਤਾ ਸਬੂਤ ਮਿਲੇ, ਪਰ ਦੋਸਤੋ, ਸਾਨੂੰ ਕੋਈ ਪੁਖਤਾ ਸਬੂਤ ਤਾਂ ਨਹੀਂ ਮਿਲਿਆ। ਪਰ ਜਿਹੜੀ ਇਹ ਝਿੜੀ ਆ, ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਰੁੱਖ ਲੱਗੇ ਹੋਏ ਨੇ ਅਤੇ ਇਸ ਕਰਕੇ ਦੋਸਤੋ, ਇਸ ਦੀ ਕੋਈ ਵਾਹੀ ਨਹੀਂ ਕਰਦਾ, ਕੋਈ ਬਿਜਾਈ ਨਹੀਂ ਕਰਦਾ। ਇਸ ਸਥਾਨ ਦੇ ਆਸੇ-ਪਾਸੇ ਖੇਤ ਨੇ, ਆਸੇ-ਪਾਸੇ ਵਾਲੇ ਖੇਤਾਂ ਦੇ ਵਿੱਚ ਤਾਂ ਲੋਕ ਪੈਲੀ ਵਾਹੁੰਦੇ ਨੇ, ਬੀਜਦੇ ਨੇ, ਤੁਸੀਂ ਦੇਖ ਸਕਦੇ ਹੋ। ਪਰ ਦੋਸਤੋ, ਜਿਹੜਾ ਇਹ ਝਿੜੀ ਵਾਲਾ ਸਥਾਨ ਆ, ਜਿੱਥੇ ਕਿ ਸਾਹਮਣੇ ਤੁਹਾਨੂੰ ਦਿਖਾਉਣੇ ਆ, ਬਹੁਤ ਪੁਰਾਣਾ ਇੱਕ ਬੋਹੜ ਵੀ ਹੈ। ਦੋਸਤੋ, ਇਹ ਜਿਹੜਾ ਬੋਹੜ ਹੈ, ਇਹਦੇ ਬਾਰੇ ਵੀ ਦੱਸਿਆ ਜਾਂਦਾ ਵੀ ਇਹ ਵੀ ਬਹੁਤ ਪੁਰਾਣਾ ਗਾ। ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਬੋਹੜ ਦੇ ਤਣਿਆਂ ਤੋਂ ਪਤਾ ਲੱਗਦਾ ਵੀ ਇਹ ਕਾਫੀ ਜ਼ਿਆਦਾ ਪੁਰਾਣਾ ਜਿਹੜਾ ਵਿਸ਼ਾਲ ਬੋਹੜ ਹੈ। ਦੋਸਤੋ, ਇਸ ਜਗ੍ਹਾ ਬਾਰੇ ਸਾਨੂੰ ਕੋਈ ਪੁਖਤਾ ਸਬੂਤ ਤਾਂ ਨਹੀਂ ਮਿਲੇ, ਪਰ ਅਸੀਂ ਤੁਹਾਨੂੰ ਜਿਵੇਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਉਵੇਂ ਉਵੇਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸਿਆ ਗਿਆ, ਇਸ ਸਥਾਨ ਬਾਰੇ ਦੱਸਿਆ ਗਿਆ। ਕਿਉਂਕਿ ਦੋਸਤੋ, ਇਹ ਜਿਹੜੀ ਜਗ੍ਹਾ ਗੀ, ਇਹ ਜਿਹੜੀ ਝਿੜੀ ਹੈ, ਇਹ ਉਸ ਇਤਿਹਾਸਕ ਗੁਰਦੁਆਰੇ ਦੇ ਬਿਲਕੁਲ ਨੇੜੇ ਹੈ। ਇਸ ਕਰਕੇ ਦੋਸਤੋ, ਬਹੁਤ ਸਾਰੇ ਲੋਕ ਇਸ ਝਿੜੀ ਨੂੰ ਉਸ ਇਤਿਹਾਸਕ ਗੁਰਦੁਆਰੇ ਨਾਲ ਵੀ ਜੋੜਦੇ ਨੇ। ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਸਾਰੀ ਝਿੜੀ ਹੈ ਜਿਹੜੀ, ਉਹ ਬਿਲਕੁਲ ਖਾਲੀ ਪਈ ਹੈ, ਇਕੱਲੇ ਤੁਹਾਨੂੰ ਰੁੱਖ ਮਿਲਣਗੇ। ਇੱਥੇ ਕੋਈ ਵੀ ਵਾਹੀ ਜਾਂ ਕੋਈ ਬੀਜਦਾ ਨਹੀਂ, ਕੋਈ ਵੀ ਖੇਤੀ ਨਹੀਂ ਕਰਦਾ, ਅਤੇ ਜੇ ਕੋਈ ਕਰਦਾ ਤਾਂ ਕਹਿੰਦੇ ਉਹਦਾ ਨੁਕਸਾਨ ਹੋ ਜਾਂਦਾ। ਬਾਕੀ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।